ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾ ਆ ਜਾਂਦਾ ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾ ਆ ਜਾਂਦਾ ਕਈ ਕਹਿੰਦੇ ਆਹਾ ਚਿਹਰਾ ਕਹਿੰਦੇ ਆਹਾ ਚਿਹਰਾ ਜਵਾ ਤੇਰੇ ਚਿਹਰੇ ਵਰਗਾਇਆ ਮਾ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾਇਆ ਕਦੇ ਸੂਰਜ ਵਾਂਗੂ ਤਪਦਾ ਬਾਪੂ ਤੇਰੇ ਪੁੱਤ ਨੂੰ ਸਟਾਰਿਆ ਆਖਦੇ ਬਾਨਾ ਨਹੀਂ ਕੁਝ ਸੀ ਗਵਾਰਿਆ ਆਖਦੇ ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰਿਆ ਆਖਦੇ ਲੈ ਜੇ ਖੜੇ ਨਾ ਕਿਰਨੀ ਕੀ ਆਰੀ ਜਿੱਥੇ ਪੱਗ ਸੀ ਵਟਾਈ ਹੋਏ ਉਹੀ ਕਰ ਗਿਆ ਗਦਾਰੀ ਜਿੱਥੇ ਪੱਗ ਸੀ ਵਟਾਈ ਹੋਏ ਉਹੀ ਕਰ ਗਿਆ ਗਦਾਰੀ ਰਾਤ ਕਾਲੀ ਬੋਲੀ ਚੜ ਗਈ ਖਨੇਰੀ ਈਮੋਸ਼ਨਲ ਬੰਦਾ ਮਰਦਾ ਲੁੱਚੇ ਬੰਦਿਆਂ ਦੀ ਉਮਰ ਬਥੇਰੀ ਈਮੋਸ਼ਨਲ ਬੰਦਾ ਮਰਦਾ ਤੇ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇਦਾਂ ਦਾ ਆਇਆ ਵੀ ਆਓ ਤੇਰੀ ਮਜਦ ਕਰਦੇ ਤਰ੍ਹਾਂ ਗਾਣਾ ਕਰਾਈਏ ਤੇ ਇੱਕ ਮੈਂ ਗਰੀ ਪਰਿਵਾਰ ਕਰਕੇ ਪਿਛੇ ਰਹਿ ਗਿਆ ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਜਦ ਕਰੋ ਤੇ ਮੈਂ ਵੀ ਮੜਾ ਮੋਟਾ ਗਾ ਸਕਦਾ ਵਾਂ ਥਾਲਾ ਬਣਾ ਕੇ ਦੇ ਦਿਓ ਈਟਾ ਉਟਾ ਫਰਾਓ ਮਿਸਤਰੀਆਂ ਦਾ ਮਗਰ ਚਾਹੀਦਾ ਜੀ ਕੋਈ ਵੀ ਕੰਮ ਮਿਲੇ ਕਰ ਲੀਦਾ ਵਾ ਤੇ ਜਦੋਂ ਮੈਂ ਰਕਸ਼ਾ ਪੌਂਦਾ ਰਹ ਮੈਂ ਨਾਲ-ਨਾਲ ਗਾਉਂਦਾ ਵੀ ਰਿਆ ਆਂ ਤੇ ਉਤੋਂ ਮੈਨੂੰ ਸ਼ੌਂਕ ਵਾ ਮੈਨੂੰ ਇੱਕ ਦੋ ਬੰਦੇ ਨੇ ਕਹਿਆ ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਹੈਂਡਵਾ ਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕੇ ਇਦਾਂ ਵੀ ਤੇ ਮੈਂ ਦੱਸਦਾ ਰਿਹਾ ਮੈਂ ਕਿ ਮੈਂ ਬਹੁਤ ਗਰੀਬ ਘਰੋਂ ਆ ਮੇਰੇ ਕੋ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀਦਾ ਮੈਨੂੰ ਕੋਈ ਸਪੋਰਟ ਕਰੇ ਉੱਥੋਂ ਮੈਨੂੰ ਸ਼ੌਂਕ ਆ ਫਿਰ ਮੈਨੂੰ ਸਾਰੇ ਕਹਿੰਦੇ ਆ ਤੇਰੀ ਆਵਾਜ਼ ਬਹੁਤ ਵਧੀਆ ਤੇ ਨਾ ਵੀਡੀਓ ਬਣਾਉਣੀ ਆ ਤੇ ਮੈਂ ਕਹਿੰਦਾ ਰਿਹਾ ਬਣਾਉ ਯਾਰ ਕੋਈ ਗੱਲ ਨਹੀਂ ਪਰ ਅੱਜ ਤੱਕ ਕੋਈ ਮੈਨੂੰ ਮੈਸੇਜ ਨਹੀਂ ਇਦਾਂ ਦਾ ਆਇਆ ਮੈਨੂੰ ਕੋਈ ਮੈਸੇਜ ਕਰੇ ਵੀ ਤੂੰ ਇੱਥੇ ਆ ਪਾ ਤੈਨੂੰ ਲੈ ਕੇ ਜਾਂਦੇ ਆ ਤਰਾ ਸਟੇਟ ਤੇ ਕੋਈ ਗੁਵਾਈਏ ਤੇ ਇਦਾਂ ਦਾ ਮੈਨੂੰ ਅੱਜ ਤੱਕ ਕੋਈ ਮੈਸੇਜ ਨਹੀਂ ਆਇਆ ਕਹਿੰਦਾ ਸਿੱਧੂ ਬਸ ਸੁਣਾ ਕੋਈ ਗੱ ਆਪਣੀ ਥੋੜੀ ਬਤੀ ਕੋਈ ਰੋਜੀ ਦਾਜੀ ਆਪਣੀ ਰੋਟੀ ਪਾਣੀ ਵਧੀਆ ਖਾ ਸਕਾਂ ਪਰਿਵਾਰ ਚ ਮੈਂ ਮੇਰੀ ਵਾਈਫ ਆ ਜੀ ਉਹਨਾਂ ਦਾ ਇਦਾਂ ਹੀ ਆ ਜੀ ਵੇਖੋ ਦਿਹਾੜੀ ਲਾ ਕੇ ਹੁਣ ਕਮਾ ਕੇ ਲਿਉਣੇ ਪੈਸੇ ਮੰਗਾਈ ਵੇਖੋ ਕਿੰਨੇ ਹੁਣ ਗਾੜੀ ਸਿਆਲ ਵਾ ਨਹੀਂ ਕੰਮ ਮਿਲ ਲਿਆ ਓਖੇ ਆਪਾਂ ਗਰੀਬੀ ਕਰਕੇ ਥੋੜਾ ਪਾਈ ਕਿਉਂਦੇ ਆ ਵਧੀਆ ਵਾ ਘੈਂਟ ਵਾ ਅੱਤ ਵਾ ਨਾਈ ਸਾ ਵੀਰ ਬਾਬਾ ਨਾਨਕ ਕਰੇਗਾ ਕਿਰਪਾ ਇਦਾਂ ਬਸ ਚਲੋ ਹੁੰਦੀ ਹੈ ਆਪਣੀ ਜੀ ਮਿਲਿਆ